ਬੀਤੇ ਦਿਨੀ ਰਾਮਪਰਾਸਥੇਤ ਇੱਕ ਵਿਅਕਤੀ ਤੋਂ 20 ਲੱਖ ਦੀ ਬ੍ਰੋਤੀ ਮੰਗਣ ਵਾਲੇ ਮਲਜਮ ਨੂੰ ਪੁਲਿਸ ਵੱਲੋਂ ਕਾਬੂ ਕੀਤਾ ਗਿਆ ਹੈ ਪੁਲਿਸ ਵੱਲੋਂ ਉਸ ਪਾਸੋਂ ਵਰਤੇ ਗਏ ਹਥਿਆਰ ਵੀ ਬਰਾਮਦ ਕੀਤੇ ਗਏ ਨੇ ਇਸ ਤੋਂ ਇਲਾਵਾ ਉਸ ਵੱਲੋਂ ਇੱਕ ਮੋਟਰਸਾਈਕਲ ਵਰਤਿਆ ਗਿਆ ਸੀ ਜੋ ਕੁਝ ਦਿਨ ਪਹਿਲਾਂ ਹੀ ਕਿਸੇ ਤੋਂ ਖੋਇਆ ਗਿਆ ਸੀ ਜਾਣਕਾਰੀ ਦਿੰਦੇ ਆ ਪੁਲਿਸ ਨੇ ਦੱਸਿਆ ਕਿ ਉੱਤ ਵਿਅਕਤੀ ਦਾ ਰਿਮਾਂਡ ਹਾਸਲ ਕਰਕੇ ਉਸ ਪਾਸੋਂ ਪੁੱਛਗਿੱਛ ਕੀਤੀ ਜਾਵੇਗੀ ਤੇ ਹੋਰ ਵੀ ਖੁਲਾਸੇ ਹੋਣ ਦੀ ਉਮੀਦ ਹੈ ਆਓ ਜਾਨਾਂ ਇਹ ਮਿਤੀ 14 ਤਰੀਕ ਨੂੰ ਖਾਣਾ ਸਿਟੀ ਰਾਮਪੁਰਾ ਦੇ ਹੱਦ ਦੇ ਵਿੱਚ ਪੈਂਦੇ ਇੱਕ ਏਰੀਆ ਦੇ ਵਿੱਚ ਸਾਨੂੰ ਇੱਕ ਇਨਫਰਮੇਸ਼ਨ ਮਿਲੀ ਸੀ ਕਿ ਇੱਕ ਵਿਅਕਤੀ ਵੱਲੋਂ ਇੱਕ ਘਰ ਦੇ ਬਾਹਰ ਜਿਹੜੇ ਹੈਗੀ ਫਾਇਰਿੰਗ ਕੀਤੀ ਗਈ ਇੱਕ ਰੌਂਦ ਫਾਇਰ ਕੀਤਾ ਤੇ ਨਾਲ ਹੀ ਇੱਕ ਜਿਹੜੀ ਹੈਗੀ ਧਮਕੀ ਵਾਲੀ ਜਿਹੜੀ ਚਿੱਠੀ ਸੀ ਉਹਦੇ ਘਰ ਤੇ ਵੇ ਸੁੱਟੀ ਚਿੱਠੀ ਦੇ ਵਿੱਚ ਉਹਨੇ ਜਿਹੜੇ ਹੈਗੇ ਆ ਉਹਦੇ ਕੋਲੋਂ ਫਰौती ਦੀ ਜਿਹੜੀ ਮੰਗ ਕੀਤੀ ਸੀ ਕਿ 20 ਲੱਖ ਰੁਪਏ ਦੀ ਜਿਹੜੀ ਡਿਮਾਂਡ ਕੀਤੀ ਗਈ ਸੀ ਇੱਕ ਸਕ੍ਰੈਪਸ਼ਨ ਮਨੀ ਜਿਹੜੇ ਬੰਦੇ ਦੇ ਘਰ ਸੁੱਟੀ ਸੀ ਉਹਦਾ ਅਸੀਂ ਨਾਮ ਡਿਸਕਲੋਜ਼ ਨਹੀਂ ਕਰਾਂਗੇ ਫॉर ਸਿਕਿਉਰਟੀ ਰੀਜ਼ਨ ਇਸ ਘਟਨਾ ਦੀ ਵਾਰਦਾਤ ਨੂੰ ਜਿਹੜਾ ਹੈਗਾ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਗੰਭੀਰਤਾ ਨਾਲ ਲੈਂਦੇ ਹੋਏ ਵੱਖ-ਵੱਖ ਟੀਮਾਂ ਗਠਿਤ ਕੀਤੀਆਂ ਗਈਆਂ ਸੀਗੀਆਂ ਜਿਸ ਦੇ ਵਿੱਚ ਡੀਐਸਪੀ ਫੂਲ ਮਿਸਟਰ ਪ੍ਰਦੀਪ ਸਿੰਘ ਜੀ ਨਾਲ ਉਹਦੇ ਨਾਲ ਇੰਚਾਰਜ ਸੀਆਈਏ ਟੂ ਇੰਚਾਰਜ ਕਰਨਦੀਪ ਜੀ ਤੇ ਨਾਲ ਜਿਹੜਾ ਐਸਐਚਓ ਸਿਟੀ ਰਾਮਪੁਰਾ ਬੋਟਾ ਸਿੰਘ ਜੀ ਇਹ ਵੱਖ-ਵੱਖ ਟੀਮਾਂ ਜਿਹੜੀਆਂ ਸਾਡੀਆਂ ਇਸ ਵਾਰਦਾਤ ਨੂੰ ਟਰੇਸ ਕਰਨ ਦੇ ਵਿੱਚ ਲੱਗੀਆਂ ਹੋਈਆਂ ਸੀਗੀਆਂ ਤੇ ਇਸ ਬੰਦ ਵਿੱਚ ਅਸੀਂ ਮੁਕੱਦਮਾ ਨੰਬਰ 156 ਅੰਡਰ ਸੈਕਸ਼ਨ 308 ਸਬਸੈਕਸ਼ਨ 5 351 ਸਬਸੈਕਸ਼ਨ 4 ਬੀਐਨਐਸ ਜਿਹੜਾ ਹੈਗਾ ਥਾਣਾ ਸਿਟੀ ਰਾਮਪੁਰਾ ਦੇ ਵਿੱਚ ਰਜਿਸਟਰ ਕੀਤਾ ਗਿਆ ਤੇ ਵਕਵਾਕ ਐਂਗਲਾਂ ਤੋਂ ਜਿਹੜੇ ਇਸ ਮਾਮਲੇ ਦੀ ਜਾਂਚ ਕਰਨੀ ਸ਼ੁਰੂ ਕਰ ਦਿੱਤੀ ਗਈ ਬੇਸਿਸ ਔਨ ਦਾ ਬੇਸਿਸ ਆਫ ਟੈਕਨੀਕਲ ਐਵੀਡੈਂਸ ਸੀਸੀਟੀਵੀ ਐਵੀਡੈਂਸ ਸਾਰੀਆਂ ਨਾਲ ਹਿਊਮਨ ਇੰਟੈਲੀਜੈਂਸ ਇਹਨਾਂ ਸਾਰੀਆਂ ਚੀਜ਼ਾਂ ਨੂੰ ਕਰਦੇ ਹੋਏ ਚੜੀ ਸਾਡੀ ਟੀਮ ਨੂੰ ਨੂੰ ਸਫਲਤਾ ਹਾਸਲ ਹੋਈ ਜਦੋਂ ਅਸੀਂ 17 ਤਰੀਕ ਨੂੰ ਸਤਨਾਮ ਸਿੰਘ ਗ੍ਰਫਤਰਮਾ ਜਿਸ ਨੇ ਇਸ ਨੂੰ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ ਉਸ ਦੇ ਘਰ ਦੇ ਬਾਹਰ ਫਾਇਰ ਕੀਤਾ ਸੀ ਫਰੋਦੀ ਦੀ ਮੰਗ ਕੀਤੀ ਸੀ ਸਾਡੀ ਸੀਏ2 ਦੀ ਟੀਮ ਦੇ ਨਾਲ ਐਸਐਚਓ ਸਿਟੀ ਰਾਮਪੁਰਾ ਬੋਟਾ ਸਿੰਘ ਦੀ ਟੀਮ ਵੱਲੋਂ ਜਿਹਨੂੰ ਗ੍ਰਫਤਾਰ ਕੀਤਾ ਗਿਆ ਤੇ ਇਹਨੇ ਪਹਿਲੀ ਇੰਟਰੋਗੇਸ਼ਨ ਦੇ ਵਿੱਚ ਜਿਹੜਾ ਮੰਨਿਆ ਕਿ ਜਿਹੜਾ ਇਹਨੇ ਉਸ ਦਿਨ 14 ਤਰੀਕ ਦੀ ਸ਼ਾਮ ਨੂੰ ਉਹਦੇ ਘਰ ਦੇ ਬਾਹਰ ਫਾਇਰ ਕੀਤਾ ਸੀਗਾ ਤੇ ਜਿਹੜੀ ਵਾਰਦਾਤ ਦੇ ਵਿੱਚ ਇਹਨੇ ਵੈਪਨ ਯੂਜ਼ ਕੀਤਾ ਸੀਗਾ 12 ਬੋਰ ਦਾ ਦੇਸੀ ਕੱਟਾ ਨਾਲ ਤਿੰਨ ਜਿੰਦਾ ਕਾਰਤੂਸ 12 ਬੋਰ ਨਾਲ ਜਿਹੜਾ ਇੱਕ ਮੋਟਰਸਾਈਕਲ ਨੇ ਯੂਜ਼ ਕੀਤਾ ਸੀਗਾ ਬਿਨਾ ਨੰਬਰੀ ਮੋਟਰਸਾਈਕਲ ਤੇ ਇੱਕ ਨਾਲ ਦੋ ਮੋਬਾਈਲ ਜਿਹੜੇ ਹੈਗੇ ਨੇ ਇਹਦੀ ਪੋਜੈਸ਼ਨ ਦੇ ਵਿੱਚੋਂ ਅਸੀਂ ਬਰਾਮਦ ਕੀਤੇ ਨੇ ਇਸ ਆਈ ਇਨਵੈਸਟੀਗੇਸ਼ਨ ਦੇ ਵਿੱਚ ਇਹ ਨਿਕਲ ਕੇ ਸਾਹਮਣੇ ਆਇਆ ਕਿ ਜਿਹੜਾ ਮੋਟਰਸਾਈਕਲ ਨੇ ਯੂਜ਼ ਕੀਤਾ ਸੀ ਵਾਰਦਾਤਾਂ ਦੇ ਵਿੱਚ ਉਹ ਵੀ ਥਾਣਾ ਪਿੰਡ ਜੇਠੂਕੇ ਤੋਂ ਕੁਝ ਦਿਨ ਪਹਿਲਾਂ ਹੀ ਇਹਨੇ ਖੋਹ ਕੀਤਾ ਸੀਗਾ ਉਸ ਮੋਟਰਸਾਈਕਲ ਦੀ ਵਰਤੋਂ ਕਰਦੇ ਹੋਏ ਤੇ ਨਾਲ ਦੇਸੀ ਘਟਾ ਦੀ ਵਰਤੋਂ ਕਰਦੇ ਹੋਏ ਜਿਹੜੇ ਵਾਰਦਾਤਾਂ ਨੂੰ ਅੰਜਾਮ ਦਿੱਤਾ ਸੀਗਾ ਤੇ ਸਾਡੀ ਜਦੋਂ ਇਸ ਨੂੰ ਕਿਸੇ ਉਸ ਤੋਂ ਬਾਅਦ ਜਦੋਂ ਕਾਲ ਕਰ ਰਹੇ ਸੀ ਸਾਡੀ ਟੀਮ ਸੋਲੇ ਨੂੰ ਪ੍ਰੋਪਰ Trap layout ਕਰਕੇ ਜਿਹੜਾ ਹੈਗਾ ਨੂੰ ਗ੍ਰਿਫਤਾਰ ਕੀਤਾ ਗਿਆ ਸੋ ਫਰਦਰ ਜਿਹੜੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਇਹ ਜਿਹੜੀ ਵਾਰਦਾਤ ਵਾਲੇ ਜਿਹੜੇ ਵੈਪਨ ਸੀਗੇ ਮੋਟਰਸਾਈਕਲ ਸੀਗਾ ਮੋਬਾਈਲ ਸੀਗੇ ਸਾਰੇ ਅਸੀਂ ਬਰਾਮਦ ਕਰ ਲੈਣੇ ਬਾਕੀ ਜਿਹੜੀ ਹੋਰ ਇਨਵੈਸਟੀਗੇਸ਼ਨ ਸਾਡੇ ਵੱਲੋਂ ਕੀਤੀ ਜਾ ਰਹੀ ਹੈ ਕਿ ਕੋਈ ਹੋਰ ਬੰਦਾ ਤਾਂ ਇਹਦੇ ਨਾਲ ਜਿਹੜੇ ਵਾਰਦਾਤ ਦੇ ਵਿੱਚ ਇਨਵੋਲਟ ਨਹੀਂ ਸੀਗਾ ਉਸ ਬਾਰੇ ਜਿਹੜੇ ਰਿਮਾਂਡ ਲੈ ਕੇ ਇਹਦੀ ਫਰਦਰ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਜੀ ਮੋਢੀ ਚੜੀ ਚੋਟੀ ਜੀ ਪੋਸਟ ਘਰ ਦੇ ਵਿੱਚ ਇਹੀ ਆਇਆ ਕਿ ਉਹਨੂੰ ਪਹਿਲਾਂ ਇਹ ਜਾਣਦਾ ਸੀਗਾ ਉਹ ਕਿਸੇ ਪ੍ਰੋਫੈਸ਼ਨ ਦੇ ਵਿੱਚ ਹੈ ਉਸ ਪ੍ਰੋਫੈਸ਼ਨ ਦੇ ਲਿੰਕ ਦੇ ਵਿੱਚ ਹੀ ਜਿਹੜਾ ਹੈਗਾ ਪਹਿਲਾਂ ਇਹ ਉਹਦਾ ਉਹਦੇ ਨਾਲ ਲਿੰਕ ਦੇ ਵਿੱਚ ਸੀਗਾ ਜਾਣਦਾ ਸੀਗਾ ਉਹਨੂੰ ਬਟ ਉਸ ਬੰਦੇ ਨੂੰ ਇਹਦੇ ਬਾਰੇ ਨਹੀਂ ਪਤਾ ਸੀ ਵੀ ਇਹ ਫਲਾਣਾ ਬੰਦਾ ਹੈਗਾ ਜਿਹਨੇ ਵਾਰਦਾਤ ਨੂੰ ਜਾਮ ਦਿੱਤਾ ਕਿਸੇ ਗਰੋਹ ਨਾਲ ਸੰਬੰਧ ਜਿਹੜੀ ਮੋਡਲੀ ਪੁਛ ਗਈ ਇਸ ਦੇ ਵਿੱਚੋਂ ਤਾਂ ਇਦਾਂ ਦੇ ਕੋਈ ਇਹਦੇ ਨਾਲ ਕਿਸੇ ਗੈਂਗ ਜਾਂ ਕਿਸੇ ਗਰੋਹ ਦੇ ਨਾਲ ਲਿੰਕ ਜਿਹੜਾ ਸਟੈਬਲਿਸ਼ ਨਹੀਂ ਹੁੰਦਾ ਬਟ ਸਰ ਵੀ ਅਸੀਂ ਜਿਹੜੇ ਅਗਰ ਮੰਨ ਲੈ ਕੇ ਦੀ ਢੁਗਾਈ ਨਾਲ ਜਿਹੜੀ ਇੰਟਰੋਗੇਸ਼ਨ ਕੀਤੀ ਜਾਊਗੀ ਸਰ ਕਿੰਨੇ ਬੰਦੇ ਇਨਵੋਲਵਮੈਂਟ ਸੀਗੇ ਇਸ ਕੇ ਚ ਇਹਦੇ ਵਿੱਚ ਬੇਸਿਕਲੀ ਇੱਕੋ ਬੰਦਾ ਜਿਹੜਾ ਗ੍ਰਫਤਾਰ ਕੀਤਾ ਗਿਆ ਸਤਨਾਮ ਸਿੰਘ ਉਰਫ ਧਰਮਾ ਇਹ ਕੱਲੋ ਕੇ ਥਾਣਾ ਇਹ ਜਿਹੜਾ ਹੈਗਾ ਇਹਦੇ ਕੋਲੋ ਜਿਹੜਾ ਵੈਪਨ ਵੀ ਅਸੀਂ ਬਰਾਮਦ ਕਰ ਲਿਆ। ਤੁਸੀਂ ਗੱਲ ਇੱਥੇ ਲਿਖਿਆ ਹੋਇਆ ਕਿ ਉਹਦੇ ਤੋਂ ਪਹਿਲਾਂ ਬੱਚੇ ਤੇ ਦਰਹੀ ਜੇਗਾ। ਪਰ ਉਹਦੇ ਤੇ ਵੀ ਲਿਖਿਆ ਕਿ ਪਹਿਲਾਂ ਇਹਦਾ ਮੋਟਰਸਾਈਕਲ ਹੋਇਆ ਤੋ ਜਿਹੜਾ ਮੋਟਰਸਾਈਕਲ ਖੋਹ ਕੀਤਾ ਉਹ ਅਸੀਂ ਅਨਨੋਨ ਬੰਦੇ ਦੇ ਉੱਪਰ ਮੁਕੱਦਮਾ ਦਰਜ ਹੈ। ਹੁਣ ਉਸ ਮੁਕੱਦਮੇ ਦੇ ਵਿੱਚ ਕੱਗੀ ਦੀ ਇੰਟੈਰੋਗੇਸ਼ਨ ਦੇ ਵਿੱਚ ਆਇਆ ਵੀ ਇਹ ਜਿਹੜਾ ਮੋਟਰਸਾਈਕਲ ਉਹਨੇ ਖੋਹਿਆ ਖੋਹਿਆ ਉਹਦੇ ਸਬੰਧੀ ਫਲਾਮ ਮੁਕੱਦਮਾ ਦਰਜ ਹੈ ਉਹਦੇ ਵਿੱਚ ਅਸੀਂ ਨੂੰ ਨਾਮਿਨੇਟ ਕਰਕੇ ਤਾਂ ਉਹਦੇ ਵਿੱਚ ਰਿਮਾਨ ਲਵਾਂਗੇ। ਜਿਹੜਾ ਇੱਕ ਕੱਟ ਹੈ। ਜੀ। ਲੇਕਿਨ ਇਸ ਕੋਈ ਪੀ ਨਹੀਂ ਹੈ ਇਹ ਇਨਟੈਰੋਗੇਸ਼ਨ ਦੇ ਵਿੱਚ ਨੇ ਦੱਸਿਆ ਵੀ ਰਾਜਸਥਾਨ ਦੇ ਕਿਸੇ ਬੰਦੇ ਤੋਂ ਲੈ ਕੇ ਆਇਆ ਸੀਗਾ ਉਸ ਵਾਸਤੇ ਵੀ ਸਾਡੀ ਜਿਹੜੀ ਸੀਏ2 ਦੀ ਟੀਮ ਜਿਹੜੀ ਹੈਗੇ ਨਾ ਅਸੀਂ ਰੇਡ ਵਾਸਤੇ ਰੇਡਿੰਗ ਪਾਰਟੀ ਦੇ ਭੇਜਿਆ ਹੁੰਜਾ ਨੇ ਤੇ ਉਸ ਬੈਕਵਰਡ ਲਿੰਕ ਤੇ ਵੀ ਅਸੀਂ ਕੰਮ ਕਰ ਰਹੇ ਸੀ ਜਿਹੜੀ ਸੀਸੀ ਦੀ ਵੀ ਪੁਨੇ ਸਾਹਮਣੇ ਆਉਂਦੀ ਹੈ ਇਸ ਵਾਰ ਦਾ ਤਵਾਰ ਉਹਦੇ ਵਿੱਚ ਤਿੰਨ ਹੋਰ ਮੋਟਰਸਾਈਕਲ ਨੇ ਦੋ ਦੋ ਲੜਕੇ ਹੋਰ ਬੈਠੇ ਨੇ 6 ਜਣੇ ਨੇ ਸੱਤਮਾ ਇਹ ਹੈ ਇੱਕ ਅਲੱਗ ਖੜਾ ਹੋ ਕੇ ਗੋਲੀ ਮਾਰਦਾ ਜਿਹੜੇ ਬਾਕੀ 6 ਐ ਉਹਨਾਂ ਦਾ ਕੀ ਕੋਈ ਲਿੰਕ ਆਇਆ ਸਾਹਮਣੇ ਜਾਂ ਕਿਦਾਂ ਨਹੀਂ ਜਿਹੜੀ ਪ੍ਰੀਲੀਮਰੀ ਇਨਵੈਸਟੀਗੇਸ਼ਨ ਦੇ ਵਿੱਚ ਤਾਂ ਕਿਸੇ ਦਾ ਇਹਨਾਂ ਦਾ ਲਿੰਕ ਨਹੀਂ ਆਇਆ ਸੀਗਾ ਖੋ ਸਕਦਾ ਉਹ ਉੱਥੇ ਵੈਸੇ ਲੰਘਦੇ ਹੋਣ ਬਟ ਫਿਰ ਵੀ ਜਿਹੜਾ ਹੈਗਾ ਅਸੀਂ ਰਿਮਾਨ ਲੈ ਕੇ ਦਿਨ ਡਿਵਾਈਸ ਨਾਲ ਹੋਰ ਪੁੱਛਗਿਸ਼ ਕਰਾਂਗੇ ਵੀ ਕੋਈ ਹੋਰ ਬੰਦਾ ਜਿਹੜਾ ਕਿਸੇ ਲੋਜਿਸਟਿਕਸ ਦੇ ਵਿੱਚ ਜਾਂ ਹੋਰ ਕਿਸੇ ਐਂਗਲ ਦੇ ਵਿੱਚ ਦਿਨਾਂ ਸ਼ਾਮਲ ਹੋਊਗਾ ਉਸ ਦੇ ਖਿਲਾਫ ਇਹ ਸ਼ੱਕਾਰ ਵੀ ਕਰਾਂਗੇ